ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤਨ ਤਨ RAM DAS ਗੁਰ ਜਿਨ ਸਿਰਿਆ ਤਿਨੇ ਸਵਾਰਿਆ ਇਹ ਉਪਵਿਤਰ ਅਸਥਾਨ ਜਨਮ ਸਥਾਨ ਸ੍ਰੀ ਗੁਰੂ RAM DAS ਜੀ ਚੂਨਾ ਮੰਡੀ ਲਾਹੌਰ ਜਿਸ ਨੂੰ ਸੱਚੇ ਪਾਤਸ਼ਾਹ ਜੀ ਨੇ ਪ੍ਰਕਾਸ਼ ਧਰਨ ਲਈ ਮਾਨ ਬਖਸ਼ਿਆ ਆਪ ਜੀ ਦਾ ਪ੍ਰਕਾਸ਼ ਬਾਬਾ ਹਰਦਾਸ ਜੀ ਦੇ ਗ੍ਰਹਿ ਵਿਖੇ ਮਾਤਾ ਦਿਆ ਜੀ ਦੀ ਕੁੱਖੋਂ ਹੋਇਆ ਇਹ ਉਹ ਚੁਬੱਚਾ ਸਾਹਿਬ ਹੈ ਜਿਥੇ ਮਹਾਰਾਜ ਨੂੰ ਪਹਿਲਾ ਇਸ਼ਨਾਨ ਕਰਾਇਆ ਗਿਆ ਆਪ ਜੀ ਦਾ ਮੁੱਢਲਾ ਨਾਮ ਭਾਈ ਜੇਠਾ ਜੀ ਸੀ ਛੋਟੀ ਉਮਰੇ ਮਾਤਾ ਪਿਤਾ ਅਕਾਲ ਚਲਾਨਾ ਕਰਗੇ ਤੇ ਕੁਝ ਬੇਸਮਝ ਲੋਕਾਂ ਨੇ ਆਪ ਨੂੰ ਰੋਟੀ ਕਪੜਾ ਤੇ ਮਕਾਨ ਦਾ ਤਾਨਾ ਮਾਰਿਆ। ਉਹਨਾਂ ਨੂੰ ਕੀ ਪਤਾ ਸੀ ਕਿ ਐਹੀ ਭਾਈ ਜੇਠਾ ਜੀ ਜਿਹੜੇ ਗੁਰੂ ਰਾਮਦਾਸ ਜੀ ਬਣ ਕੇ ਚਕਰਵਰਤੀ ਸਮਰਾਟ ਗੁਰੂ ਨਾਨਕ ਪਾਸ਼ਾ ਜੀ ਦੇ تخت ਤੇ ਬਰਾਜਮਾਨ ਹੋਣਗੇ ਤਾਂ ਲੱਖਾਂ ਸੰਗਤਾਂ ਗੁਰੂ ਸਾਹਿਬ ਦੇ ਦਰਸ਼ਨ ਕਰਕੇ ਨਿਹਾਲ ਹੋਣਗੀਆਂ। ਆਪ ਜੀ ਲੱਖਾਂ ਬਿਸਹਾਰਿਆਂ ਦਾ ਸਹਾਰਾ, ਨਿਮਾਣਿਆਂ ਦਾ ਮਾਨ ਬਣਣਗੇ ਤੇ ਲੱਖਾਂ ਹੀ ਗਰੀਬ ਤੇ ਨਿਮਾਣੇ ਤਨ ਗੁਰੂ ਰਾਮਦਾਸ ਜੀ ਪਾਸ਼ਾ ਜੀ ਦੇ ਦਰ ਤੋਂ ਖੈਰਾਤ ਲੈਣਗੇ ਉਹਦੇ ਘਰ ਦੇ ਦਰਸ਼ਨ ਕਰਨ ਲਈ ਲੱਖਾਂ ਸੰਗਤਾਂ ਲਾਈਨਾਂ 'ਚ ਲੱਗ ਕੇ ਆਪਣੀ ਵਾੜੀ ਦਾ ਇੰਤਜ਼ਾਰ ਕਰਨਗੇ ਜਦੋਂ ਮਾਤਾ ਜੀ ਨੇ ਤਨ ਗੁਰੂ ਅਮਰਦਾਸ ਜੀ ਪਾਸ਼ਾ ਜੀ ਨੂੰ ਆਖਿਆ ਕਿ ਬੀਬੀ ਪਾਣੀ ਜੀ ਆਸੇ ਕੋਈ ਵਰ ਦੇਖਣਾ ਹੈ ਤਾਂ ਕਹਿੰਦੇ ਨੇ ਕਿ ਗੁਰੂ ਸਾਹਿਬ ਨੇ ਆਖਿਆ ਕਿ ਵਰ ਕਿਹੋ ਜਾਏ ਤਾਂ ਆਪ ਜੀ ਨੇ ਭਾਈ ਜੇਠੇ ਵਾਲੀ ਇਸ਼ਾਰਾ ਕਰਕੇ ਕਿਹਾ ਕਿ ਇਹਦੇ ਵਰਗਾ ਤੇ ਕਹਿੰਦੇ ਨੇ ਕਿ ਗੁਰੂ ਅਮਰਦਾਸ ਜੀ ਨੇ ਫਰਮਾਇਆ ਕਿ ਇਹਦੇ ਵਰਗਾ ਤਾਂ ਇਹੋ ਹੀ ਹੋਏਗਾ ਬੇਸ਼ੱਕ ਤਨ ਗੁਰੂ ਰਾਮਦਾਸ ਜੀ ਵਰਗਾ ਕੋਈ ਨਹੀਂ ਹੈ ਸਾਰੀ ਸਮੁੱਚੀ ਸਿੱਖ ਸੰਗਤ ਸਾਰੇ ਸੰਸਾਰ ਨੂੰ ਸੋਡੀ